aam aadmi party ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ, ਉਹਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਅਸੀਂ ਜਿਹੜਾ ਲੋਕ ਸਭਾ ਜਿਹੜੇ ਸਤਾਰਵੀਂ ਲੋਕ ਸਭਾ ਦੇ ਮੈਂਬਰ ਨੇ ਪੰਜਾਬ ਤੋਂ, ਉਹਨਾਂ ਦਾ ਲੇਖਾ ਜੋਖਾ ਤੁਹਾਨੂੰ ਦੱਸ ਰਿਹਾ। ਚਾਹੇ ਅਸੀਂ ਤੁਹਾਨੂੰ ਪਹਿਲਾਂ ਗੁਰਦਾਸਪੁਰ ਤੋਂ ਲੇਖਾ ਜੋਖਾ ਸੰਨੀ ਦਿਓਲ ਦਾ ਦੱਸਿਆ, ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਦਾ, ਤੇ ਅੱਜ ਅਸੀਂ ਲੇਖਾ ਜੋਖਾ ਪੇਸ਼ ਕਰ ਰਹੇ ਹਾਂ Khadur Sahib ਤੋਂ ਕਾਂਗਰਸ ਪਾਰਟੀ ਦੇ ਐਮਪੀ jasveer singh gill ਉਰਫ ਡਿੰਪਾ। ਉਹਨਾਂ ਦੀ ਲੋਕ ਸਭਾ ਦੇ ਵਿੱਚ ਪਰਫਾਰਮੈਂਸ ਕਿੰਨੀ ਰਹੀ ਹੈ, ਉਹਨਾਂ ਨੇ ਆਪਣੇ ਹਲਕੇ ਦੇ ਵਿਕਾਸ ਕਾਰਜਾਂ ਦੇ ਵਿੱਚ ਸੈਂਟਰ ਵੱਲੋਂ ਮਨਜ਼ੂਰ ਪੈਸੇ ਕਿੰਨੇ ਖਰਚ ਕੀਤੇ ਨੇ, ਕਿੰਨੇ ਸਵਾਲ ਪੁੱਛੇ ਨੇ, ਕਿੰਨੀਆਂ ਡਿਬੇਟਾਂ 'ਚ ਹਿੱਸਾ ਲਿਆ, ਉਹ ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਜਸਬੀਰ ਸਿੰਘ ਡਿੰਪਾ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਸਾਬਕਾ ਚੇਅਰਮੈਨ ਰਹਿ ਚੁੱਕੇ ਨੇ ਤੇ ਪਹਿਲੀ ਦਫਾ ਉਹਨਾਂ ਨੇ ਲੋਕ ਸਭਾ ਚੋਣ ਵੀਹ ਸੌ ਉੱਨੀ 'ਚ ਲੜੀ ਸੀ ਤੇ ਉਹ Khadur Sahib ਤੋਂ ਵੱਡੇ ਫਰਕ ਦੇ ਨਾਲ ਜਿੱਤੇ ਸਨ। ਮਾਝੇ 'ਚ ਉਹਨਾਂ ਦਾ ਇੱਕ ਆਪਣਾ ਨਾਮ ਆ। ਤੇ ਜਸਬੀਰ ਸਿੰਘ ਡਿੰਪਾ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਜਦੋਂ ਦੇ ਉਹ ਐਮਪੀ ਬਣੇ ਨੇ ਵੀਹ ਸੌ ਉੱਨੀ ਤੋਂ ਲੈ ਕੇ ਤੇ ਹੁਣ ਤੱਕ, ਜਿਹੜੀ ਉਹਨਾਂ ਦੀ budget session, winter session, monsoon session, special session ਜਿੰਨੇ ਵੀ ਰਹੇ, ਉਹਨਾਂ 'ਚ ਜਿਹੜੀ ਉਹਦੀ ਹਾਜ਼ਰੀ ਆ ਔਸਤਨ ਤਰਾਨਵੇਂ ਫੀਸਦੀ ਰਹੀ ਆ। ਮਤਲਬ ਕਈ ਅਜਿਹੇ ਸੈਸ਼ਨ ਨੇ ਜਿਹੜੇ ਉਹਨਾਂ ਦੀ ਸੌ ਫੀਸਦੀ ਰਹੀ ਆ, ਇੱਕ ਦਿਨ ਵੀ ਉਹਨਾਂ ਨੇ ਸੈਸ਼ਨ ਮਿਸ ਨਹੀਂ ਕੀਤਾ। ਐਵਰੇਜ ਜਿਹੜੀ ਆ ਉਹ ਉਹਨਾਂ ਦੀ ਐਵਰੇਜ ਤਰਾਨਵੇਂ ਫੀਸਦੀ ਰਹੀ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਉਹਨਾਂ ਦੀ ਹਾਜ਼ਰੀ ਤਰਾਨਵੇਂ ਫੀਸਦੀ ਰਹੀ ਆ, ਨਾਲ ਦੀ ਨਾਲ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਬਹਿਸ ਹੋਈ ਆ, ਵੱਖ-ਵੱਖ ਮੁੱਦਿਆਂ ਤੇ ਡਿਬੇਟ ਹੋਈ ਆ, ਚਰਚਾ ਹੋਈ ਆ, ਉਹਨਾਂ ਚਰਚਾ ਦੇ ਵਿੱਚ, ਉਹਨਾਂ ਬਹਿਸਾਂ ਦੇ ਵਿੱਚ ਵੀ ਜਸਬੀਰ ਸਿੰਘ ਡਿੰਪਾ ਹੋਣਾ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪਝੱਤਰ ਡਿਬੇਟ ਜਿਹੜੀਆਂ ਹੋਈਆਂ ਨੇ, ਉਹਨਾਂ ਜਿਹੜੀਆਂ ਉਹਨਾਂ 'ਚ ਪਝੱਤਰ ਵਾਰੀ ਉਹਨਾਂ ਨੇ ਭਾਗ ਲਿਆ, ਜਿੰਨੀਆਂ ਵੀ ਚਰਚਾ ਹੋਈ ਆ ਤੇ ਅਜਿਹੇ ਅੰਕੜੇ ਸਾਹਮਣੇ ਆਏ ਨੇ। ਪਝੱਤਰ ਵਾਰ ਉਹਨਾਂ ਨੇ ਵੱਖ-ਵੱਖ ਮੁੱਦਿਆਂ ਤੇ ਵੱਖ-ਵੱਖ ਇਸ਼ੂਆਂ ਨੂੰ ਲੈ ਕੇ ਜਿਹੜੀਆਂ ਡਿਬੇਟਸ ਹੋਈਆਂ ਨੇ ਉਹਨਾਂ ਤੇ ਉਹਨਾਂ ਨੇ ਚਰਚਾ ਕੀਤੀ ਆ। ਸਵਾਲ ਵੀ ਉਹਨਾਂ ਦੇ ਸੈਂਕੜੇ ਤੋਂ ਵੱਧ ਆ, ਇੱਕ ਸੌ ਦੋ ਦੇ ਕਰੀਬ ਉਹਨਾਂ ਨੇ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਸਵਾਲ ਪੁੱਛੇ ਨੇ। ਸਭ ਤੋਂ ਪਹਿਲਾਂ ਜਿਹੜਾ ਬਜਟ ਸੈਸ਼ਨ ਜਿਹੜਾ ਵੀਹ ਸੌ ਉੱਨੀ ਦੇ ਵਿੱਚ ਬੈਠਿਆ ਸੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਉਹਨਾਂ 'ਚ ਉਹਨਾਂ ਦੀ ਹਾਜ਼ਰੀ ਬਾਨਵੇਂ ਫੀਸਦੀ ਰਹੀ ਆ। ਫਿਰ ਵਿੰਟਰ ਸੈਸ਼ਨ ਵੀਹ ਸੌ ਉੱਨੀ 'ਚ ਜਿਹੜੀ ਹਾਜ਼ਰੀ ਉਹਨਾਂ ਦੀ ਸੌ ਫੀਸਦੀ, ਹੰਡਰਡ ਪਰਸੈਂਟ। ਫਿਰ ਬਜਟ ਸੈਸ਼ਨ ਵੀਹ ਸੌ ਵੀਹ ਜਿਹੜਾ ਹੋਇਆ ਸੀ ਉਹਦੇ ਵਿੱਚ ਉਹਨਾਂ ਦੀ ਹਾਜ਼ਰੀ ਸੌ ਫੀਸਦੀ ਰਹੀ ਆ। ਮੌਨਸੂਨ ਸੈਸ਼ਨ ਵੀਹ ਸੌ ਵੀਹ 'ਚ ਹੋਇਆ ਸੀ, ਹਾਜ਼ਰੀ ਸੌ ਫੀਸਦੀ ਰਹੀ ਆ। ਬਜਟ ਸੈਸ਼ਨ ਜਿਹੜਾ ਵੀਹ ਸੌ ਇੱਕੀ 'ਚ ਹੋਇਆ ਸੀ, ਹਾਜ਼ਰੀ ਬਾਨਵੇਂ ਫੀਸਦੀ ਰਹੀ ਆ। ਮੌਨਸੂਨ ਸੈਸ਼ਨ ਜਿਹੜਾ ਇਸੇ ਤਰ੍ਹਾਂ ਹੋਇਆ ਸੀ ਵੀਹ ਸੌ ਇੱਕੀ ਦੇ ਵਿੱਚ, ਹਾਜ਼ਰੀ ਸੌ ਫੀਸਦੀ ਰਹੀ ਆ। ਵਿੰਟਰ ਸੈਸ਼ਨ ਵੀਹ ਸੌ ਇੱਕੀ 'ਚ ਜਿਹੜਾ ਹੋਇਆ ਸੀ ਉਹਦੇ 'ਚ ਵੀ ਹਾਜ਼ਰੀ ਜਸਬੀਰ ਸਿੰਘ ਡਿੰਪਾ ਹੋਣਾ ਦੀ ਸੌ ਫੀਸਦੀ ਰਹੀ ਆ। ਬਜਟ ਸੈਸ਼ਨ ਜਿਹੜਾ ਵੀਹ ਸੌ ਬਾਈ 'ਚ ਹੋਇਆ ਸੀ ਉਦੋਂ ਉਹਨਾਂ ਦੀ ਹਾਜ਼ਰੀ ਸੱਤਰ ਫੀਸਦੀ ਰਹੀ ਆ।
ਲੇਕਿਨ ਜਿਹੜਾ ਵਿੰਟਰ ਸੈਸ਼ਨ ਵੀਹ ਸੌ ਬਾਈ ਹੋਇਆ ਸੀ, ਹਾਜ਼ਰੀ ਸੌ ਫੀਸਦੀ। ਮੌਨਸੂਨ ਸੈਸ਼ਨ ਜਿਹੜਾ ਵੀਹ ਸੌ ਬਾਈ 'ਚ ਹੋਇਆ ਹੈ, ਹਾਜ਼ਰੀ ਸੌ ਫੀਸਦੀ ਰਹੀ ਹੈ। ਫਿਰ ਜਿਹੜਾ ਬਜਟ ਸੈਸ਼ਨ ਵੀਹ ਸੌ ਤੇਈ ਹੋਇਆ ਸੀ, ਉਹਦੇ 'ਚ ਉਹਨਾਂ ਦੀ ਹਾਜ਼ਰੀ ਚੁਰਾਸੀ ਫੀਸਦੀ ਰਹੀ ਹੈ। ਮੌਨਸੂਨ ਸੈਸ਼ਨ ਵੀਹ ਸੌ ਤੇਈ ਹਾਜ਼ਰੀ ਸੌ ਪਰਸੈਂਟ, ਸਪੈਸ਼ਲ ਸੈਸ਼ਨ ਵੀਹ ਸੌ ਤੇਈ 'ਚ ਹੋਇਆ ਸੀ, ਹਾਜ਼ਰੀ ਸੌ ਪਰਸੈਂਟ, ਬਜਟ ਸੈਸ਼ਨ ਵੀਹ ਸੌ ਚੌਵੀ ਜਿਹੜਾ ਹੋਇਆ ਉਹ ਸੌ ਫੀਸਦੀ, ਵਿੰਟਰ ਸੈਸ਼ਨ ਜਿਹੜਾ ਹਾਲ ਹੀ ਵੀਹ ਸੌ ਚੌਵੀ 'ਚ ਹੋਇਆ ਅੱਸੀ ਫੀਸਦੀ। ਇਹ ਜਸਬੀਰ ਸਿੰਘ ਡਿੰਪਾ ਹੋਣਾਂ ਦੀ ਪਰਫਾਰਮੈਂਸ ਆ ਜਿਹੜੇ ਵੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਹੋਏ ਨੇ। ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ, ਮਤਲਬ ਪੰਜ ਸਾਲ ਦੀ ਪਾਰਲੀਮੈਂਟ ਦੇ ਵਿੱਚ ਬਤੌਰ ਉਹਨਾਂ ਜਿਹੜਾ ਮੈਂਬਰ ਪਾਰਲੀਮੈਂਟ ਹਾਜ਼ਰੀ ਭਰੀ ਆ, ਕੁੱਲ ਪੰਦਰਾਂ ਸੈਸ਼ਨ ਹੋਣੇ ਤੇ ਪੰਦਰਾਂ ਸੈਸ਼ਨਾਂ ਦੇ ਵਿੱਚੋਂ ਜਸਬੀਰ ਸਿੰਘ ਡਿੰਪਾ ਹੋਣਾਂ ਨੇ ਦਸ ਸੈਸ਼ਨ ਅਜਿਹੇ ਹਾਜ਼ਰੀ ਭਰੀ ਆ ਜਿਹੜੀ ਸੌ ਪਰਸੈਂਟ ਹਾਜ਼ਰੀ ਰਹੀ ਆ। ਬਾਨਵੇਂ ਫੀਸਦੀ ਜਿੱਥੇ ਉਹਨਾਂ ਦੀ ਹਾਜ਼ਰੀ, ਉਹ ਸਿਰਫ ਦੋ ਵਾਰ ਉਹਨਾਂ ਦੀ ਬਾਨਵੇਂ ਫੀਸਦੀ ਰਹੀ, ਲੇਕਿਨ ਸੌ ਪਰਸੈਂਟ ਮਤਲਬ ਉਹਨਾਂ ਦੀ ਜਿਹੜੀ ਹਾਜ਼ਰੀ ਉਹ ਦਸ ਜਿਹੜੇ ਸੈਸ਼ਨ ਹੋਏ ਨੇ। ਹੁਣ ਗੱਲ ਕਰਦੇ ਕਿ ਉਹਨਾਂ ਨੂੰ ਬਤੌਰ ਮੈਂਬਰ ਪਾਰਲੀਮੈਂਟ ਜਿਹੜਾ ਭਾਰਤ ਸਰਕਾਰ ਵੱਲੋਂ ਵੱਲੋਂ ਐਮਪੀ ਲੈਂਡ ਫੰਡ ਦਿੱਤਾ ਜਾਂਦਾ, ਦੇਸ਼ ਭਰ ਦੇ ਵਿੱਚ ਹਰ ਐਮਪੀ ਨੂੰ ਮਿਲਦਾ, ਰਾਜ ਸਭਾ ਨੂੰ ਵੱਖਰਾ ਮਿਲਦਾ ਔਰ ਲੋਕ ਸਭਾ ਦੇ ਮੈਂਬਰਾਂ ਨੂੰ ਵੱਖਰੇ ਤੌਰ ਤੇ ਪੈਸੇ ਮਿਲਦੇ ਨੇ। ਜਸਬੀਰ ਸਿੰਘ ਡਿੰਪਾ ਉਹਨਾਂ ਨੂੰ ਵੀਹ ਸੌ ਉੱਨੀ ਤੋਂ ਲੈ ਕੇ ਕਰੀਬ ਬਾਰਾਂ ਕਰੋੜ ਬਾਹਠ ਲੱਖ ਰੁਪਏ ਆਪਣੇ ਹਲਕੇ ਦੇ ਵਿਕਾਸ ਕਾਰਜਾਂ ਵਾਸਤੇ ਭਾਰਤ ਸਰਕਾਰ ਵੱਲੋਂ ਮਨਜ਼ੂਰ ਕੀਤੇ ਗਏ ਨੇ। ਉਹਨਾਂ ਚੋਂ ਕਰੀਬ ਉਹਨਾਂ ਨੇ ਦਸ ਅਸ਼ਾਰੀਆ ਤਿਰਾਸੀ ਕਰੋੜ ਰੁਪਏ ਖਰਚ ਕੀਤੇ ਨੇ ਖਡੂਰ ਸਾਹਿਬ ਦੇ ਹਲਕੇ 'ਚ। ਐਵਰੇਜ ਉਹਨਾਂ ਦੀ ਜਿਹੜੀ ਬਣਦੀ ਹੈ ਕਿ ਉਹਨਾਂ ਨੇ ਕਰੀਬ ਛਿਆਸੀ ਫੀਸਦੀ ਜਿਹੜਾ ਖਰਚਾ ਵਾ ਡਿਵੈਲਪਮੈਂਟ ਤੇ ਕੀਤਾ ਗਿਆ, ਜਿਹੜੇ ਭਾਰਤ ਸਰਕਾਰ ਵੱਲੋਂ ਐਮਪੀ ਲੈਂਡ ਫੰਡ ਦੇ ਤਹਿਤ ਜਿਹੜੇ ਕਰੀਬ ਬਾਰਾਂ ਅਸ਼ਾਰੀਆ ਬਾਹਠ ਕਰੋੜ ਰੁਪਏ ਜਸਬੀਰ ਸਿੰਘ ਡਿੰਪਾ ਹੋਣਾਂ ਨੂੰ ਮਿਲੇ ਸੀ। ਹੁਣ ਇਸ ਵਾਰ ਫਿਰ ਜਸਬੀਰ ਸਿੰਘ ਡਿੰਪਾ ਦੀਆਂ ਸਰਗਰਮੀਆਂ ਵੱਧ ਗਈਆਂ ਨੇ, ਲੇਕਿਨ ਜਿੱਥੇ ਜਸਬੀਰ ਸਿੰਘ ਡਿੰਪਾ ਦੁਬਾਰਾ ਟਿਕਟ ਦੀ ਭੱਜ ਦੌੜ ਕਰ ਰਹੇ ਨੇ, ਨਾਲ ਦੀ ਨਾਲ ਉੱਥੋਂ ਰਾਣਾ ਗੁਰਜੀਤ ਸਿੰਘ ਹੋਣੀ ਜਿਹੜੇ ਇਸ ਟਾਈਮ ਕਪੂਰਥਲਾ ਤੋਂ ਐਮਐਲਏ ਨੇ, ਜਲੰਧਰ ਤੋਂ ਐਮਪੀ ਰਹਿ ਚੁੱਕੇ ਨੇ, Khadur Sahib ਤੋਂ ਵੀ ਉਹਨਾਂ ਨੇ ਇੱਕ ਵਾਰ ਚੋਣ ਲੜੀ ਸੀ ਲੇਕਿਨ ਹਾਰ ਗਏ ਸੀ। ਇਸ ਵਾਰ ਫਿਰ ਉਹ Khadur Sahib ਤੋਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ। ਇਸ ਕਰਕੇ ਜਿੱਥੇ ਜਸਬੀਰ ਸਿੰਘ ਡਿੰਪਾ ਹੋਣਾਂ ਦੀ ਦਾਅਵੇਦਾਰੀ ਆ ਕਿ ਉਹ ਸਿਟਿੰਗ ਐਮਪੀ ਆ, ਮੌਜੂਦਾ ਐਮਪੀ ਦੇ ਟਿਕਟ ਕੱਟਣੀ ਪਾਰਟੀ ਨੂੰ ਔਖੀ ਹੋ ਜਾਂਦੀ ਆ, ਖਾਸ ਕਰਕੇ ਕਾਂਗਰਸ ਪਾਰਟੀ 'ਚ, ਬੀਜੇਪੀ ਦੇ ਵਿੱਚ ਤੇ ਪਾਰਟੀ ਦੇ ਪ੍ਰਤੀ ਜਿੰਨੀ ਵਫਾਦਾਰੀ ਬੀਜੇਪੀ 'ਚ ਆ ਉਨੀ ਸ਼ਾਇਦ ਕਾਂਗਰਸ ਪਾਰਟੀ ਦੇ ਵਿੱਚ ਨਾ ਹੋਵੇ। ਲੇਕਿਨ ਇੱਥੇ ਜਿਹੜਾ ਟਿਕਟ ਦੀ ਦੌੜ ਦੇ ਵਿੱਚ ਦੋ ਵੱਡੇ ਨਾਮ ਨੇ, ਦੋ ਵੱਡੇ ਚਿਹਰੇ ਨੇ, ਜਿੱਥੇ ਮੌਜੂਦਾ ਐਮਪੀ ਜਸਬੀਰ ਸਿੰਘ ਡਿੰਪਾ, ਉੱਥੇ ਰਾਣਾ ਗੁਰਜੀਤ ਸਿੰਘ। ਵੈਸੇ ਤੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਕਿ ਮੌਜੂਦਾ ਐਮਪੀ ਦੀ ਐਮਪੀ ਨੂੰ ਟਿਕਟ ਮਿਲਣੀ ਆ ਜਾਂ ਕਿਸੇ ਹੋਰ ਨੂੰ, ਇਹ ਤੇ ਕੁਝ ਫਿਲਹਾਲ ਕਿਹਾ ਨਹੀਂ ਜਾ ਸਕਦਾ। ਲੇਕਿਨ ਅਗਰ ਜਸਬੀਰ ਸਿੰਘ ਡਿੰਪਾ ਹੋਣਾਂ ਦੀ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਪਰਫਾਰਮੈਂਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਰਹੀ ਹੈ, ਜਿਹਨੂੰ ਐਕਸਲੈਂਟ ਕਿਹਾ ਜਾ ਸਕਦਾ ਕਿ ਕੁੱਲ ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਚ ਪੰਦਰਾਂ ਵਾਰ ਪਾਰਲੀਮੈਂਟ ਬੈਠੀ ਹੈ, ਜਿਹਦੇ ਚ ਬਜਟ ਸੈਸ਼ਨ ਹੁੰਦਾ, ਵਿੰਟਰ ਸੈਸ਼ਨ ਹੁੰਦਾ, ਮੌਨਸੂਨ ਸੈਸ਼ਨ ਹੁੰਦਾ, ਕੁੱਲ ਪੰਦਰਾਂ ਸੈਸ਼ਨ ਹੋਏ ਨੇ। ਉਹਨਾਂ ਪੰਦਰਾਂ ਸੈਸ਼ਨਾਂ ਚੋਂ ਦਸ ਸੈਸ਼ਨ ਅਜਿਹੇ ਹੀ ਅਜਲਾਸ ਅਜਿਹੇ ਜਿੱਥੇ ਜਸਬੀਰ ਸਿੰਘ ਡਿੰਪਾ ਹੋਣਾਂ ਦੀ ਹੰਡਰਡ ਪਰਸੈਂਟ ਜਿਹੜੀ ਆ ਸੌ ਫੀਸਦੀ ਜਿਹੜੀ ਹਾਜ਼ਰੀ ਰਹੀ ਆ। ਦੋ ਅਜਿਹੇ ਅਜਲਾਸ ਹਨ ਜਿੱਥੇ ਉਹਨਾਂ ਦੀ ਬਾਨਵੇਂ ਫੀਸਦੀ ਹਾਜ਼ਰੀ ਰਹੀ ਆ। ਸਿਰਫ ਇੱਕ ਬਜਟ ਸੈਸ਼ਨ ਵੀਹ ਸੌ ਬਾਈ ਦੇ ਵਿੱਚ ਸੱਤਰ ਫੀਸਦੀ ਰਹੀ ਆ ਤੇ ਵਿੰਟਰ ਸੈਸ਼ਨ ਵੀਹ ਸੌ ਚੌਵੀ ਚ ਉਨਾਸੀ, ਨਹੀਂ ਤੇ ਬਾਕੀ ਜਿਹੜੇ ਤੇਰਾਂ ਜਿਹੜੇ ਸੈਸ਼ਨ ਹੋਏ ਨੇ ਉਹਨਾਂ 'ਚ ਉਹਨਾਂ ਦੀ ਨੱਬੇ ਤੋਂ ਲੈ ਕੇ ਸੌ ਫੀਸਦੀ ਤੱਕ ਜਿਹੜੀ ਪਰਫਾਰਮੈਂਸ ਰਹੀ ਆ। ਤੇ ਜਿਹੜੇ ਭਾਰਤ ਸਰਕਾਰ ਵੱਲੋਂ ਐਮਪੀ ਲੈਂਡ ਫੰਡ ਦੇ ਤਹਿਤ ਉਹਨਾਂ ਨੂੰ ਬਜਟ ਦਿੱਤਾ ਗਿਆ, ਡਿਵੈਲਪਮੈਂਟ ਦੇ ਤੌਰ ਤੇ ਖਰਚੇ ਦਿੱਤੇ ਗਏ ਨੇ, ਉਹ ਕਰੀਬ ਬਾਰਾਂ ਦਸ਼ਮਲਵ ਬਾਹਠ ਕਰੋੜ ਚੋਂ ਉਹਨਾਂ ਨੇ ਦਸ ਦਸ਼ਮਲਵ ਤਿਰਾਸੀ ਕਰੋੜ ਰੁਪਏ ਖਰਚ ਕੀਤੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।